ZorawarFort ਜਰਨੈਲ
ਐਂਟਰੀ।
ਜਰਨੈਲ ਜ਼ੋਰਾਵਰ, ਇਹਦਾ ਇਹਨਾਂ ਦਾ ਜਨਮ ਅੰਸਰਾ ਪੰਜਾਬ 'ਚ ਹੋਇਆ ਸੀ, ਜਿਹੜਾ ਬਾਅਦ 'ਚ ਹਿਮਾਚਲ ਵਿੱਚ।
ਆਹ ਟਿਕਟ ਲੈ ਲਈ। ਆਹ ਤੋਪਖਾਨਾ ਹੁੰਦਾ ਹੈ। Sentry post.
ZorawarSingh ਜਰਨੈਲ ਦਾ ਜਨਮ ਸਤਾਰਾਂ ਸੌ ਉਣਾਸੀ ਵਿੱਚ ਹੋਇਆ ਸੀ।
ਕਿਲ੍ਹਾ ਵੀ ਬੜਾ ਵੱਡਾ ਆ ਉਹਦਾ।
ਹੂੰ।
ਹੈਂ।
ਕਿਲਾ।
MaharajaranjitSingh ਦਾ ਜਰਨੈਲ ਸੀ, ਜਿਨ੍ਹਾਂ ਨੇ Tibet ਤੱਕ ਖਾਲਸਾ ਰਾਜ ਫੈਲਾਇਆ। Leh ਦੇ ਵਿੱਚ ਫੋਰਟ ਵੇਖਣ ਵਾਲਾ ਵਾ ਜਰਨੈਲ ZorawarSingh ਦਾ।
ਕੱਲਾ ਅੱਖਾਂ ਨਾਲ ਵੇਖ ਕੇ ਗਏ।
ਸਮਾਧੀ ਜਨਰਲ ਜ਼ੋਰਾਵਰ ਦੀ। History room.
ਜਦੋਂ ਜ਼ੋਰਾਵਰ Tibet ਫਤਿਹ ਕਰਕੇ ਵਾਪਸ ਆ ਰਹੇ ਸੀ ਤੇ Tibet ਦੀ ਫੌਜ ਨੇ ਹਮਲਾ ਕਰਤਾ ਤੇ ਬਹੁਤ ਬਹਾਦਰੀ ਨਾਲ ਲੜੇ ZorawarSingh, ਤੇ ਦੁਸ਼ਮਣ ਇਹਨਾਂ ਨੂੰ ਵੇਖ ਕੇ ਉਹਨਾਂ ਨੇ ਜਦੋਂ ਜ਼ਖਮੀ ਹਾਲਤ ਵਿੱਚ ਲੜਦੇ ਰਹੇ ਆ ਜ਼ੋਰਾਵਰ, ਤੇ ਦੁਸ਼ਮਣ ਦੀ ਹਿੰਮਤ ਨਹੀਂ ਹੋਈ ਕਿ ਉਹ ਲੜ ਸਕਣ। ਦੂਰ ਪਹਾੜੀ 'ਤੇ ਬੈਠ ਕੇ ਫੌਜੀਆਂ ਨੇ ਬਰਛੇ ਮਾਰਦੇ ਰਹੇ ਤੇ ਪਿੱਠ 'ਤੇ ਵੱਜਦਾ ਤੇ ਇਹਦੇ ਨਾਲ ਆਰ ਪਾਰ ਹੋ ਜਾਂਦਾ ਜਦੋਂ ਬਰਛਾ, ਤੇ ਉੱਥੇ ਉਹਨਾਂ ਦੀ ਸ਼ਹਾਦਤ ਹੋ ਜਾਂਦੀ ਆ।
ਗੇਟ ਮੇਨ।
ਤੇ ਲਾਸ਼ ਦੇ ਪਿੱਛੇ ਦੁਸ਼ਮਣ ਦੀ ਆਪਸ ਵਿੱਚ ਲੜਾਈ ਹੋ ਗਈ ਕਿ ਇਹ ਲਾਸ਼ ਅਸੀਂ ਖੜਨੀ ਆ, ਤੇ ਬਾਅਦ 'ਚ ਦੋ ਕਬੀਲਿਆਂ 'ਚ ਲਾਸ਼ ਵੰਡੀ ਜਾਂਦੀ ਆ ਤੇ ਮਾਸ ਦੇ ਟੁਕੜੇ ਟੁਕੜੇ ਵੰਡੇ ਜਾਂਦੇ ਆ। ਤੇ ਇਹ ਮਤਲਬ ਕਿ ਪਹਿਲੇ ਸ਼ਹੀਦ ਹੋਏ ਜਿਨ੍ਹਾਂ ਦੇ ਮਾਸ ਦੇ ਟੁਕੜੇ ਵੀ ਵੰਡੇ ਗਏ ਆ।